ਹੈਲੋ।
ਹੈਲੋ।
ਅੰਬਾਨੀ ਕਿਹੜਾ ਬੋਲਦੇ ਜੀ?
ਹਾਂਜੀ।
ਆ ਮੇਰੀ ਗੱਲ ਕਰਾਇਓ ਅੰਬਾਨੀ ਨਾਲ।
ਉਹ ਬਿਜ਼ੀ ਨੇ।
ਲੈ ਦੱਸ, ਬੀਜੀ ਕੀ? ਉਹਨੂੰ ਫੋਨ ਕਰਨ ਡਈ ਮੈਂ, ਇਹ ਜੀਓ ਦਾ ਮੇਰੇ ਕੋਲ ਸਿਮ ਹੈਗੀ, ਮੈਂ ਫੋਨ ਕਰਨ ਦੀ ਗੱਲ ਕਰਾਂ ਮੇਰੀ ਉਹਦੇ ਨਾਲ।
ਹਾਂਜੀ ਹਾਂਜੀ ਮੈਮ, ਟਰਾਈ ਕਰਦੀ।
ਹਾਂ, ਅੰਬਾਨੀ ਭਾਜੀ, ਸਤਿ ਸ੍ਰੀ ਅਕਾਲ। ਮੰਨਿਆ ਤੇਰੇ ਮੁੰਡੇ ਦਾ ਵਿਆਹ ਵਾ, ਮੰਨਿਆ ਵੀ ਤੇਰਾ ਖਰਚਾ ਹੋਣ ਡਿਆ, ਪਰ ਇਹ ਥੋੜੀ ਵੀ ਹੁਣ ਸਾਰਾ ਖਰਚਾ ਤੂੰ ਸਾਡੇ ਸਿਰੋਂ ਕੱਢੇਗਾ ਹੈ। ਆ ਇੰਨੇ ਵਧਾਤੇ ਆ ਰਿਚਾਰਜ ਦੇ ਪੈਸੇ ਆ ਜੀਓ ਦੇ, ਇੰਨੀ ਮੈਂ ਔਖੀ ਹੋਣ ਡਈ, ਅੱਗੇ ਮਹਾ ਮਹੀਨੇ ਵਾਲਾ ਕਰਦੀ ਹੁੰਦੀ ਆ ਹੈ, ਆ ਤਿੰਨ ਮਹੀਨੇ ਵਾਲੇ ਤੇ ਕਿਤੇ ਮੈਂ ਨਹੀਂ ਹੱਥ ਹੀ ਨਹੀਂ ਪੈਣ ਦੇ, ਹਜ਼ਾਰ ਨੂੰ ਪਹੁੰਚ ਗਿਆ ਵਾ। ਪਾਉ ਇਦਾਂ ਫਿਰ ਇਦਾਂ ਨਹੀਂ ਨਾ ਚੰਗਾ ਹੁੰਦਾ। ਤੂੰ ਅੱਗੇ ਇੰਨੇ ਨਾ ਆਪਣੇ ਫੰਕਸ਼ਨ ਰੱਖ ਲਏ ਆ, ਕਦੀ ਪ੍ਰੀ ਵੈਡਿੰਗ ਕਿਤੇ ਹੋਣ ਡਈ, ਕਦੀ ਪ੍ਰੀ ਵੈਡਿੰਗ ਕਿਤੇ ਹੋਣ ਡਈ, ਪਹਿਲਾਂ ਹਿਸਾਬ ਨਾਲ ਖਰਚਾ ਕਰ ਲੈਂਦਾ। ਤੂੰ ਤਾਂ ਖਰਚਾ ਅੰਨ੍ਹੇਵਾਹ ਕੀਤਾ ਤੇ ਹੁਣ ਤੂੰ ਸਾਡੇ ਸਿਰੋਂ ਕੱਢਣ ਡਿਆ ਵਾ। ਏਦਾਂ ਨਹੀਂ ਨਾ ਹੁੰਦਾ। ਉੱਤੋਂ ਤੇਰੇ ਨੈਟਵਰਕ ਨਹੀਂ ਆਉਂਦੇ ਕਿਤੇ, ਕਦੀ ਅੰਤਰਾ ਮਾੜਾ ਮੋਟਾ ਬਾਹਰ ਚੱਲ ਜਾਓ, ਨਾਲ ਹੀ ਨੈਟਵਰਕ ਉੱਡ ਜਾਂਦਾ ਵਾ। ਪਹਿਲਾਂ ਤੇਰਾ ਮੈਂ ਨਹੀਂ ਜੀਓ ਦਾ ਨੈਟਵਰਕ ਵੀ ਵਧੀਆ, ਫ੍ਰੀ ਸਿੰਮਾਂ ਵੰਡਤੀਆਂ ਦੂਆ ਦੂ, ਮੈਂ ਨਹੀਂ ਵੀ ਲੋਕੀ ਬਸ ਸਿੰਮਾਂ ਖਰੀਦ ਲੈਣ, ਤੇ ਹੁਣ ਤੂੰ ਸਾਡੇ ਨਾਲ ਧੋਖੇ ਕਰਨ ਡਿਆ ਵਾ। ਐ ਨਹੀਂ ਹੁੰਦਾ ਵੀ, ਮੈਨੂੰ ਨਹੀਂ ਪਤਾ। ਆਹੋ ਮੰਨਿਆ ਤੇਰੇ ਮੁੰਡੇ ਵਿਆਹੇ ਗਏ, ਚੱਲ ਹਨਾ ਫਿਕਰ ਹੁੰਦੀ ਬੰਦੇ ਨੂੰ ਬੁਢੇਪੇ ਦੀ, ਪਰ ਤੇਰੇ ਇੰਨੇ ਪੈਟਰੋਲ ਪੰਪ ਇੰਨਾ ਕੁਝ ਚੱਲਦਾ, ਸਾਡੇ ਸਿਰੋਂ ਤਾਂ ਨਾ ਕੱਢ ਸਾਰਾ ਖਰਚਾ। ਆਹੋ। ਹੈਲੋ ਹੈਲੋ, ਫੋਨ ਹੀ ਕੱਟ ਗਿਆ।